ਬੈਕਵਰਡ ਸਮਾਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੈਕਵਰਡ ਸਮਾਜ ਜਿੰਦਾਬਾਦ।
निकलो बाहर मकानों से,
ਜੰਗ ਕਰੋ ਬੇਈਮਾਨੋਂ ਸੇ,
निकलो बाहर मकानों से।
ਜੰਗ ਕਰੋ ਬੇਈਮਾਨੋਂ ਸੇ।
ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ,
ਉਨੀ ਉਹਨਾਂ ਦੀ ਹਿੱਸੇਦਾਰੀ।
ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ।
ਸਮਾਜਿਕ ਪਰਿਵਰਤਨ ਅਤੇ ਆਰਥਿਕ ਮੁਕਤੀ ਦੇ ਉਦੇਸ਼ ਦੀ ਪ੍ਰਾਪਤੀ ਹਿੱਤ ਸਤੱਤਰ ਸਾਲਾਂ ਦੀ ਆਜ਼ਾਦੀ ਤੋਂ ਬਾਅਦ ਭਾਰਤ ਦੇਸ਼ ਦਾ ਪਛੜਾ ਸਮਾਜ ਸਮਾਜਿਕ ਅਤੇ ਆਰਥਿਕ ਤੌਰ ਤੇ ਪਿੱਛੇ ਕਿਉਂ ਰਹਿ ਗਿਆ, ਇਸ ਦੇ ਸਬੰਧ ਵਿੱਚ bahujansmajparty ਜ਼ਿਲ੍ਹਾ sangrur ਵੱਲੋਂ ਪਿਛੜਾ ਵਰਗ ਕੇਡਰ ਕੈਂਪ ਅਤੇ ਸੰਮੇਲਨ ਦਾ ਆਯੋਜਿਤ ਕੀਤਾ ਗਿਆ, ਜਿਸ ਵਿੱਚ ਸੂਬਾ ਮੀਤ ਪ੍ਰਧਾਨ ਸ਼੍ਰੀ ਅਜੀਤ ਸਿੰਘ ਪਰਜਾਪਤ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਬਲਦੇਵ ਸਿੰਘ ਮਹਿਰਾ, ਤੀਰਥ ਸਿੰਘ ਰਾਜਪੁਰਾ, ਦਵਿੰਦਰ ਸਿੰਘ ਰਾਮਗੜ੍ਹੀਆ ਅਤੇ ਲੋਕ ਸਭਾ ਇੰਚਾਰਜ ਫਿਰੋਜ਼ਪੁਰ ਸ਼੍ਰੀ surinderkamboj ਸੂਬਾ ਪ੍ਰਧਾਨ ਵੀ ਸ਼ਾਮਲ ਹੋਏ। ਇਸ ਮੌਕੇ ਸ਼੍ਰੀ surinderkamboj ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਦੱਸਿਆ।
ਅੱਜ ਇੱਥੇ bahujansmajparty ਵੱਲੋਂ ਇੱਕ ਬਹੁਤ ਵੱਡੀ ਮੀਟਿੰਗ ਕੀਤੀ ਗਈ ਹੈ। ਕੀ ਮੁੱਦਾ ਸੀ ਇਹਦਾ ਤੇ ਕੀ ਕਾਰਨ ਸੀ ਅੱਜ?
ਇਹ ਮੁੱਦਾ ਹੈ ਜੀ, ਹਾਈ ਕਮਾਂਡ ਨੇ, ਭੈਣ ਮਾਇਆਵਤੀ ਜੀ ਨੇ, ਨੈਸ਼ਨਲ ਪ੍ਰਧਾਨ bahujansmajparty, ਉਹਨਾਂ ਦੇ ਨਿਰਦੇਸ਼ਾਂ ਦੇ ਅਨੁਸਾਰ ਆਉਣ ਵਾਲੇ ਵੀਹ ਸੌ ਸਤਾਈ ਦੇ ਵਿੱਚ ਤਿਆਰੀ ਵਾਸਤੇ ਸਾਰੇ punjab ਦੇ ਵਿੱਚ ਨੀਚੇ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਸਾਰੇ ਸਮਾਜ ਨੂੰ, ਬਹੁਜਨ ਸਮਾਜ ਨੂੰ ਇਕੱਠਾ ਕਰਨ ਵਾਸਤੇ ਬੀਸੀ ਵਿੰਗ ਦਾ ਸਾਡੀ ਡਿਊਟੀ ਲਾਈ ਏ ਭੈਣ ਜੀ ਨੇ। ਅਸੀਂ ਸਾਰੇ punjab ਦੇ ਵਿੱਚ ਸਾਡੇ ਉਪ ਪ੍ਰਧਾਨ ਸਰਦਾਰ ਅਜੀਤ ਸਿੰਘ ਜੀ ਭੈਣੀ ਤੇ ਸਾਰੇ punjab ਦੇ ਅਹੁਦੇਦਾਰ ਅਸੀਂ ਰਲ ਕੇ ਸਾਰੇ sangrur ਜ਼ਿਲ੍ਹੇ ਦੇ ਵਿੱਚ ਅੱਜ ਬੀਸੀ ਵਰਗ ਨੂੰ ਇਕੱਠਾ ਕਰਕੇ, ਲਾਮਬੰਦ ਕਰਕੇ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਸ਼ਹਿਰਾਂ ਦੇ ਵਿੱਚ ਪੂਰੇ ਜ਼ੋਰ ਸ਼ੋਰ ਦੇ ਨਾਲ ਆਉਣ ਵਾਲੀ ਵੀਹ ਸੌ ਸਤਾਈ ਦੇ ਵਿੱਚ ਬਹੁਜਨ ਸਮਾਜ ਨੂੰ ਇਕੱਠਾ ਕਰਕੇ ਪਚਾਸੀ ਪਰਸੈਂਟ ਜਿਨ੍ਹਾਂ ਦੀ ਆਬਾਦੀ ਹੈ, ਪੰਦਰਾਂ ਪਰਸੈਂਟ ਵਾਲੇ ਰਾਜ ਕਰ ਰਹੇ ਨੇ ਦੇਸ਼ ਦੇ ਉੱਤੇ। ਅਸੀਂ ਪਚਾਸੀ ਪਰਸੈਂਟ ਵਾਲੇ ਨੂੰ ਅੱਗੇ ਲਿਆ ਕੇ, ਅਡਾਨੀ ਅੰਬਾਨੀਆਂ ਨੂੰ ਦੂਰ ਭਜਾ ਕੇ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਸਾਨੂੰ ਹੱਕ ਦਿੱਤਾ ਜਾਵੇ, ਪੂਰੀ ਲੜਾਈ ਲੜ ਕੇ ਅਸੀਂ ਅੱਜ ਸਰਕਾਰ punjab ਦੇ ਵਿੱਚ bahujansmajparty ਦੀ ਵੀਹ ਸੌ ਸਤਾਈ ਦੇ ਵਿੱਚ ਬਣਾਵਾਂਗੇ।
ਜਾਣਨਾ ਤੇ ਪਛੜੇ ਵਰਗਾਂ ਨੂੰ ਜੋੜਨ ਵਾਸਤੇ ਠੀਕ ਹੈ, ਲਗਭਗ ਅੱਧੇ ਅੱਧੇ ਬਨੀਆ ਸਮਾਜ ਤੋਂ, ਕਿਉਂਕਿ ਅੱਜ ਦਾ ਜਿਹੜਾ ਕੇਡਰ ਕੈਂਪ ਹੈ, ਉਹਦੇ ਵਿੱਚ ਖਾਸ ਤੌਰ ਤੇ ਪਛੜੇ ਵਰਗ ਦੇ ਲੋਕਾਂ ਨੂੰ, ਪਛੜੇ ਸਮਾਜ ਦੇ ਸਾਥੀਆਂ ਨੂੰ।
ਆਪਣੇ ਵਿਚਾਰ ਦੇ ਕੇ ਜੀ। ਬੈਕਵਰਡ ਸਮਾਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੈਕਵਰਡ ਸਮਾਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਿਕਲੋ ਬਾਹਰ ਮਕਾਨੋਂ ਸੇ,
ਕਿਆ ਕਰੋ ਬੇਈਮਾਨੋਂ ਸੇ,
ਨਿਕਲੋ ਬਾਹਰ ਮਕਾਨੋਂ ਸੇ।
ਕਿਆ ਕਰੋ ਬੇਈਮਾਨੋਂ ਸੇ।
ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਮੰਡਲ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ,
ਉਨੀ ਉਹਨਾਂ ਦੀ ਹਿੱਸੇਦਾਰੀ।
ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ।
ਮੰਡਲ ਕਮਿਸ਼ਨ ਲਾਗੂ ਕਰੋ, ਮੰਡਲ ਕਮਿਸ਼ਨ ਲਾਗੂ ਕਰੋ।
ਇੱਕ ਹਨੇਰੀ ਖੁੱਲ ਜਾਏ, ਜਿਹਦੇ ਵਿੱਚ ਪਤਾ ਲੱਗ ਜਾਏ ਵੀ ਬਹੁਜਨ ਸਮਾਜ ਹੁਣ ਇਕੱਠਾ ਹੋ ਗਿਆ। ਹੁਣ ਪੰਦਰਾਂ ਪਰਸੈਂਟ ਵਾਲੇ ਤੁਸੀਂ ਰਾਜ ਨਹੀਂ ਕਰਨ ਦੇਣਾ, ਪਚਾਸੀ ਪਰਸੈਂਟ ਵਾਲੇ ਰਾਜ ਕਰਨਗੇ। ਸਾਨੂੰ ਸਤਾਈ ਪਰਸੈਂਟ ਸਾਡੀ ਜਿਵੇਂ ਯੂਪੀ ਦੇ ਵਿੱਚ ਜਿਹੜੀ ਰਿਜ਼ਰਵੇਸ਼ਨ ਸਾਨੂੰ ਮਿਲਣੀ ਚਾਹੀਦੀ ਹੈ, ਸਾਡਾ ਹੱਕ ਮਿਲਣਾ ਚਾਹੀਦਾ ਤੇ ਸਾਨੂੰ ਸਾਡਾ ਮਿਹਨਤ ਦਾ ਫਲ ਮਿਲਣਾ ਚਾਹੀਦਾ। ਤੁਸੀਂ ਤਗੜੇ ਹੋ ਜਾਓ, ਉਹ ਦਿਨ ਦੂਰ ਨਹੀਂ ਵੀ ਜਦੋਂ ਆਪਾਂ punjab ਦੇ ਵਿੱਚ ਪੂਰੀ ਕਾਮਯਾਬੀ ਮਿਲੇਗੀ। ਜੈ ਭੀਮ, ਜੈ ਭਾਰਤ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਸ੍ਰੀ ਸੁਰਿੰਦਰ ਸਿੰਘ ਕੰਬੋਜ ਜੀ ਨੇ ਬਹੁਤ ਵਡਮੁੱਲੇ ਵਿਚਾਰ ਦਿੱਤੇ। ਹੁਣ ਮੈਂ ਬੇਨਤੀ ਕਰਦਾ ਸਰਦਾਰ ਵਜੀਤ ਸਿੰਘ ਜੀ ਭੈਣੀ ਸਾਹਿਬ, ਬੈਠ ਪ੍ਰਧਾਨ ਸਰਦਾਰ ਵਜੀਤ ਸਿੰਘ ਜੀ ਭੈਣੀ ਸਾਹਿਬ।
ਸਤਿਕਾਰਯੋਗ ਸਾਥੀਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਦੋ ਹੱਥ ਬੰਨ੍ਹ ਕੇ ਵੀ ਇਹ ਪਰਿਵਾਰਕ ਆਪਣਾ ਜਿਹੜਾ ਹੈਗਾ ਵਿਚਾਰਾਂ ਦੀ ਸਾਂਝ ਹੈ। ਇਹ ਆ ਜਿਹੜੇ ਸਾਥੀ ਸਾਰੇ ਬੈਠੇ ਹੈ, ਆਪਣੀਆਂ ਦੋ ਦੋ ਫੁੱਟ ਕੁਰਸੀਆਂ ਇੱਧਰ ਨੂੰ ਨਾਲ ਮਿਲਾ ਲੈਣ, ਇੱਧਰ ਜਗ੍ਹਾ ਰਹਿ ਜਾਊ। ਸਾਰੇ ਸਾਥੀ ਆਈ ਖਿੱਚਣ ਬਸ। ਸਰਦਾਰ ਰਾਮ ਸਿੰਘ ਜੀ, ਸਰਦਾਰ ਰਾਮ ਸਿੰਘ ਜੀ, ਆਹ ਜਿਹੜੀਆਂ ਕੁਰਸੀਆਂ ਖਾਲੀ ਕੋਈ ਨਹੀਂ ਰਹਿਣੀ ਚਾਹੀਦੀ, ਜਾਂ ਮੂਹਰੇ ਆ ਜਾਓ, ਮੂਹਰੇ ਆ ਜਾਓ। ਮੂਹਰਲੀ ਕੁਰਸੀ ਕੋਈ ਖਾਲੀ ਨਹੀਂ ਰਹਿਣੀ ਚਾਹੀਦੀ, ਸਹੀ ਢੰਗ ਨਾਲ ਬਹਾ ਦੇ ਤਾਂ ਕਿ ਭੈਣੀ ਸਾਹਿਬ ਇੱਕ ਘੰਟੇ ਦਾ ਘੱਟੋ ਘੱਟ ਕੇਡਰ ਕੈਂਪ ਹੈ, ਉਹ ਸਹੀ ਢੰਗ ਨਾਲ ਸਿਸਟਮ ਮੁਤਾਬਕ ਚੱਲ ਸਕੇ। ਤੇ ਹੁਣ ਮੈਂ ਨਗਰ ਸਾਹਿਬ ਬੇਨਤੀ ਸਨਮਾਨ।
ਕਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਸੀਰੀ ਬਣਨਾ ਬੰਦ ਕਰੋ, ਸੀਰੀ ਬਣਨਾ ਬੰਦ ਕਰੋ। ਬੈਕਵਰਡ ਸਮਾਜ ਜਿੰਦਾਬਾਦ, ਬੈਕਵਰਡ ਸਮਾਜ ਜਿੰਦਾਬਾਦ।
ਹੈ ਕੰਬੋਜ ਸਮਾਜ ਸੁਨਾਮ ਦੇ, ਠੀਕ ਹੈ। ਬਾਜੀਗਰ ਭਾਈਚਾਰਾ, ਕੋਈ ਕਿਸਾਨ ਭਾਈਚਾਰੇ ਤੋਂ, ਜੱਟ ਸਮਾਜ ਤੋਂ ਵੀ ਸਾਥੀ ਆਇਆ? ਠੀਕ ਠੀਕ। ਬਨੀਆ ਸਮਾਜ ਤੋਂ, ਕਿਉਂਕਿ ਅੱਜ ਦਾ ਜਿਹੜਾ ਕੇਡਰ ਕੈਂਪ ਹੈ, ਉਹਦੇ ਵਿੱਚ ਖਾਸ ਤੌਰ ਤੇ ਪਛੜੇ ਵਰਗ ਦੇ ਸ- ਲੋਕਾਂ ਨੂੰ, ਪਛੜੇ ਸਮਾਜ ਦੇ ਸਾਥੀਆਂ ਨੂੰ। ਠੀਕ ਹੈ, ਲਗਭਗ ਅੱਧੇ ਅੱਧੇ ਔਰ ਕਿੰਨੇ ਕੁ ਸਾਥੀ ਅੱਜ ਕੁਝ ਨਾ ਕੁਝ ਜਾਣਕਾਰੀ ਲੈ ਕੇ ਜਾਣਗੇ। ਔਰ ਬਾਕੀ ਦੂਸਰਾ ਮਕਸਦ ਮੇਰਾ ਇਹ ਸੀ ਕਿ ਜਿਹੜੇ ਸਾਡੇ ਪਾਰਟੀ ਦੇ ਜ਼ਿੰਮੇਵਾਰ ਸਾਥੀ ਹੈ, ਕਿ ਉਹਨਾਂ ਨੇ ਕਿੰਨੀ ਕੁ ਡਿਊਟੀ ਨਿਭਾਈ ਹੈ ਆਪਣੀ, ਇਹ ਜਾਣਨਾ ਸੀ ਕਿ ਪਛੜੇ ਵਰਗਾਂ ਨੂੰ ਜੋੜਨ ਵਾਸਤੇ ਇਨਸਾਨੀਅਤ ਨੂੰ ਤੋੜਨ ਦੀ ਵਿਚਾਰਧਾਰਾ। ਇੱਕ ਵਿਚਾਰਧਾਰਾ ਇਨਸਾਨ ਨੂੰ ਵੰਡ ਕੇ ਰੱਖਣਾ ਚਾਹੁੰਦੀ ਹੈ ਔਰ ਦੂਜੀ ਵਿਚਾਰਧਾਰਾ ਇਨਸਾਨ ਨੂੰ ਜੋੜ ਕੇ ਰੱਖਣਾ ਚਾਹੁੰਦੀ ਹੈ ਕਿ ਸਭ ਬੰਦੇ ਏਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਔਰ ਕਹਿੰਦੀ ਹੈ, ਅਵਲ ਅੱਲਾ ਨੂਰ ਉਪਾਇਆ ਕੁਦਰਤ ਵੇਖ ਹੀ ਪਹਿਚਾਨ ਲੋ। ਪਰੰਤੂ ਵੰਡਣ ਵਾਲੇ।
ਸਰਦਾਰ ਅਜੀਤ ਸਿੰਘ ਜੀ ਭੈਣੀ ਸਾਹਿਬ।
ਸਤਿਕਾਰਯੋਗ ਸਾਥੀਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਦੋ ਹੱਥ ਬੰਨ੍ਹ ਕੇ ਵੀ ਇਹ ਪਰਿਵਾਰਕ ਆਪਣਾ ਜਿਹੜਾ ਹੈਗਾ ਵਿਚਾਰਾਂ ਦੀ ਸਾਂਝ ਹੈ। ਇਹ ਆ ਜਿਹੜੇ ਸਾਥੀ ਸਾਰੇ ਬੈਠੇ ਹੈ, ਆਪਣੀਆਂ ਦੋ ਦੋ ਫੁੱਟ ਕੁਰਸੀਆਂ ਇੱਧਰ ਨੂੰ ਨਾਲ ਮਿਲਾ ਲੈਣ, ਇੱਧਰ ਜਗ੍ਹਾ ਰਹਿ ਜੂਗੀ। ਸਾਰੇ ਸਾਥੀ ਆਈ ਖਿੱਚਣ ਬਸ, ਮੂਹਰਲੀ ਕੁਰਸੀ ਕੋਈ ਖਾਲੀ ਨਹੀਂ ਰਹਿਣੀ ਚਾਹੀਦੀ, ਸਹੀ ਢੰਗ ਨਾਲ ਬਹਾ ਦੇ ਤਾਂ ਕਿ ਭੈਣੀ ਸਾਹਿਬ ਇੱਕ ਘੰਟੇ ਦਾ ਘੱਟੋ ਘੱਟ ਕੇਂਦਰ ਕੈਂਪ ਹੈ, ਉਹ ਸਹੀ ਢੰਗ ਨਾਲ ਸਿਸਟਮ ਮੁਤਾਬਕ ਚੱਲ ਸਕੇ। ਤੇ ਹੁਣ ਮੈਂ ਨਗਰ ਸਾਹਿਬ ਨੂੰ ਬੇਨਤੀ ਕਰਾਂ ਸਨਮਾਨ।